ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਅੱਜ ਆਪਾਂ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ shri panjokhra sahib ਪਾਤਸ਼ਾਹੀ 8ਵੀਂ, ਜੋ ਗੁਰਦੁਆਰਾ ਸਾਹਿਬ ਅੰਬਾਲਾ ਦੇ ਵਿੱਚ ਬਣਿਆ ਹੋਇਆ ਜੀ, ਜਿੱਥੇ ਕਿ ਬਹੁਤ ਇਤਿਹਾਸ ਨਾਲ ਗੱਲਾਂ ਜੁੜੀਆਂ ਹੋਈਆਂ ਨੇ। ਅੱਜ ਆਪਾਂ ਤੁਹਾਨੂੰ ਸਾਰਿਆਂ ਨਾਲ ਜਾਣੂ ਕਰਵਾਵਾਂਗੇ ਜੀ। ਅੱਜ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਣ ਲੱਗੇ ਹਾਂ ਜੀ ਪੰਜੋਖੜਾ ਸਾਹਿਬ ਜੀ ਦੇ। ਵੀਡੀਓ ਨਾਲ ਬਣੇ ਰਹੋ ਜੀ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦੋਸਤੋ ਜ਼ਰੂਰ ਦਬਾ ਲਿਆ ਕਰੋ, ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਜੀ ਦੋਸਤੋ, ਆਪਾਂ ਗੁਰਦੁਆਰਾ shri panjokhra sahib ਪਾਤਸ਼ਾਹੀ 8ਵੀਂ ਅੰਬਾਲਾ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। ਅੱਜ ਆਪਾਂ ਤੁਹਾਨੂੰ ਵੀਡੀਓ ਰਾਹੀਂ ਪੰਜੋਖੜਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਜੀ, ਜੋ ਪਾਤਸ਼ਾਹੀ 8ਵੀਂ ਜੋ ਅੰਬਾਲਾ ਦੇ ਵਿੱਚ ਬਣਿਆ ਹੋਇਆ ਜੀ। ਤੇ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਦਰਬਾਰ ਸਾਹਿਬ ਦੇ ਮੇਨ ਗੇਟ ਦੇ ਉੱਪਰ ਐਂਟਰੀ ਕਰ ਲਈ ਹੈ ਜੀ। ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ ਜੀ, ਗੁਰਦੁਆਰਾ ਸਾਹਿਬ ਜੀ ਦੇ ਜਗ੍ਹਾ ਦੇ ਆਪਾਂ ਕਰਵਾਉਂਦੇ ਹਾਂ ਦਰਸ਼ਨ ਜੀ, ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਹਾਂ। ਵੀਡੀਓ ਨਾਲ ਬਣੇ ਰਹੋ ਜੀ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਦੇਖੋ ਛੋਟੇ ਛੋਟੇ ਬੱਚੇ ਜੀ ਕਿੰਨੇ ਪਿਆਰੇ ਨੇ, ਜੋ ਗੁਰੂ ਦੇ ਨਾਲ ਜੁੜੇ ਹੋਏ ਨੇ। ਬੱਚੇ ਚੱਲੇ ਆ ਜੀ ਮੱਥਾ ਟੇਕਣ ਦਰਬਾਰ ਸਾਹਿਬ ਜੀ ਦੇ ਵਿੱਚ। ਛੋਟੇ ਛੋਟੇ ਬੱਚਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ ਜੀ, ਵੱਧ ਤੋਂ ਵੱਧ ਪੜ੍ਹਾਈਆਂ ਹਾਸਲ ਕਰਨ ਜੀ, ਜੋ ਦਰਬਾਰ ਸਾਹਿਬ ਜੀ ਦੇ ਵਿੱਚ ਬੱਚੇ ਮੱਥਾ ਟੇਕਣ ਚੱਲੇ ਨੇ ਜੀ। ਇੱਧਰਲੇ ਪਾਸੇ ਦੇਖ ਸਕਦੇ ਹੋ ਜੀ ਤੁਸੀਂ, ਗੁਰਦੁਆਰਾ ਸਾਹਿਬ ਜੀ ਦਾ ਜੋੜਾ ਘਰ ਆ ਜੀ, ਜੋ ਬਹੁਤ ਹੀ ਵਧੀਆ ਤਰਪਾਲ ਪਾਈ ਹੋਈ ਆ। ਉੱਪਰਲੇ ਪਾਸੇ ਟੈਂਟ ਟਾਈਪ ਬਣਾਇਆ ਹੋਇਆ ਜੀ, ਤਾਂ ਕਿ ਸੰਗਤਾਂ ਨੂੰ ਇਸ ਜਗ੍ਹਾ ਤੇ ਬੈਠ ਕੇ ਗਰਮੀ ਨਾ ਲੱਗੇ ਜੀ। ਇੱਧਰਲੇ ਪਾਸੇ ਜੋੜਾ ਘਰ ਆ ਜੀ ਗੁਰਦੁਆਰਾ ਸਾਹਿਬ ਜੀ ਦਾ, ਤੁਸੀਂ ਦੇਖ ਸਕਦੇ ਹੋ ਇਹ ਜੋੜਾ ਘਰ ਆ ਜੀ। ਲਓ ਜੀ, ਸ਼੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਗੁਰਦੁਆਰਾ shri panjokhra sahib ਪਾਤਸ਼ਾਹੀ 8ਵੀਂ ਅੰਬਾਲਾ ਦੇ ਵਿੱਚ ਆਪਾਂ ਪਹੁੰਚੇ ਹਾਂ ਜੀ। ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ, ਦਰਬਾਰ ਹਾਲ ਦੇ ਵਿੱਚ ਲੈ ਕੇ ਚੱਲਦੇ ਹਾਂ ਜੀ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਵਾਹਿਗੁਰੂ ਦੇ। ਵੀਡੀਓ ਨਾਲ ਬਣੇ ਰਹੋ ਜੀ। ਲਓ ਜੀ, ਪੌੜੀਆਂ ਦੇ ਰਾਸਤੇ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਦਰਬਾਰ ਸਾਹਿਬ ਜੀ ਦੇ ਵਿੱਚ।
ਹਾਂਜੀ ਬੱਚੇ, ਸਾਰੇ ਐਕਟਿਵ ਹੋ? ਆਵਾਜ਼ ਬਹੁਤ ਢਿੱਲੀ ਆਈ ਹੈ, ਐਕਟਿਵ ਹੋ? ਬੋਲੇ ਸੋ ਨਿਹਾਲ। ਵਾਹਿਗੁਰੂ। ਸਾਰੇ ਬੱਚਿਆਂ ਨੇ ਉਚਾਰਨ ਕਰਨਾ ਹੈ, ਅੱਖਾਂ ਬੰਦ ਕਰਨੀਆਂ ਨੇ, ਹੱਥ ਜੋੜ ਕੇ ਰੱਖਣੇ ਨੇ, ਸਾਵਧਾਨ ਹੋ ਕੇ ਬੈਠਣਾ ਹੈ ਤੇ ਉਚਾਰਨ ਕਰਨਾ ਹੈ, ਵਾਹਿਗੁਰੂ, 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 ਵਾਹਿਗੁਰੂ।
ਰਾਗ ਸਤਵਾ ਕਰੀਆਂ ਸਭ ਆਈਆਂ, ਸਭ ਸੁਖ ਪ੍ਰਭੂ ਹਰੀ ਕੇਰਾ, ਮਨ ਜਿਨੀ ਵਸਾਇਆ। ਕਹ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਗੁਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗਲਾਂ ਤੇਰਾ ਸੁਆਮੀ, ਤੂੰ ਮਨੁ ਵਿਸਾਰੇ। ਕਹ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰਾ। ਲਾਖਾਂ ਤੇਰੇ ਸਭ ਹੈ, ਜਿਸ ਦੇਹਿ ਸੋ ਪਾਵੇ, ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਪਿਆਰੋ ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਨਿਤ ਘਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਸੁਰ ਕਰਮ ਸਾਚੀ ਲਿਵੈ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ ਕਿਆ ਕਰੇ ਵਿਚਾਰੀਆ। ਤੁਧ ਬਾਹਰ ਸ਼ਬਦ ਕੋਇ ਨਾਹੀ ਕਿਰਪਾ ਕਰ ਬਨਵਾਰੀਆ। ਏਸ ਨੂੰ ਵਰਤਾਉ ਨਾਹੀ ਸਭ ਲਗ ਸਵਾਰੀਆ। ਕਹੈ ਨਾਨਕ ਲਿਵੈ ਬਾਝੋ ਕਿਆ ਕਰੇ ਵਿਚਾਰੀਆ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜਾਣਿਆ ਆਨੰਦ ਸਦਾ ਗੁਰ ਤੇ, ਆਨੰਦ ਗੁਰ ਤੇ ਜਾਣਿਆ। ਬਾਬਾ ਗੁਰੂ ਦੇ ਸੋਈ ਜਨ ਪਾਵੈ, ਪਾਵੈ ਬਸ ਦੇ ਗੁਰੂ ਹੋਰ ਕਿਆ ਕਰੇ ਵਿਚਾਰਿਆ। ਇੱਕ ਭਰਮ ਤੋਲੇ ਫਿਰਿਆ ਜੱਗ।
ਇੱਕ ਆਪਾਂ ਤੁਹਾਨੂੰ ਦੱਸ ਦਈਏ ਜੀ, ਕੁਰੂਕਸ਼ੇਤਰ ਦੇ 48 ਕੋਹ ਦੇ ਪਰਗਣੇ ਵਿੱਚ ਮਹਾਭਾਰਤ ਦਾ ਯੁੱਧ ਹੋਇਆ। ਇਸੇ ਧਰਤੀ ਤੇ ਸ਼੍ਰੀ ਕ੍ਰਿਸ਼ਨ ਨੇ ਅਰਜਨ ਨੂੰ ਗੀਤਾ ਦਾ ਉਪਦੇਸ਼ ਦਿੱਤਾ। ਕੁਰੂਕਸ਼ੇਤਰ ਦੇ 48 ਕੋਹ ਦੇ ਇਸ ਪਰਗਣੇ ਵਿੱਚ ਰਿਸ਼ੀ ਵੇਦ ਵਿਆਸ ਤੇ ਕਪਿਲ ਮੁਨੀ ਦੇ ਨਾਲ ਨਾਲ ਸਿੱਖ ਗੁਰੂਆਂ ਦੇ ਵੀ ਚਰਨ ਪਏ। ਇੱਥੇ ਮਹਾਭਾਰਤ ਦੀ ਯਾਦ ਦਿਵਾਉਂਦੇ ਪਵਿੱਤਰ ਮੰਦਰਾਂ ਦੇ ਨਾਲ ਨਾਲ ਗੁਰਦੁਆਰੇ ਵੀ ਸੁਸ਼ੋਭਿਤ ਹਨ। ਇਸ ਪਰਗਣੇ ਵਿੱਚ ਸਥਿਤ ਗੁਰਦੁਆਰਿਆਂ ਵਿੱਚ ਗੁਰਦੁਆਰਾ shri panjokhra sahib ਵੀ ਹੈ। ਇੱਥੇ ਅੱਠਵੀਂ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਚਰਨ ਪਏ ਜੀ। ਅੰਬਾਲਾ ਜ਼ਿਲ੍ਹੇ ਦੇ ਪਿੰਡ ਪੰਜੋਖੜਾ ਸਾਹਿਬ ਵਿਖੇ ਗੁਰੂ ਹਰਕ੍ਰਿਸ਼ਨ ਜੀ 1720 ਮਾਘ ਸਦੀ 7, 8, 9 ਅਰਥਾਤ 1664 ਈਸਵੀ ਵਿੱਚ ਦਿੱਲੀ ਨੂੰ ਜਾਂਦੇ ਹੋਏ ਸੰਗਤ ਦੇ ਨਿਵੇਦਨ ਦੇ ਕੁਝ ਸਮੇਂ ਲਈ ਰੁਕੇ ਤੇ ਗੁਰੂ ਜੀ ਨੇ ਇੱਥੇ ਪਿੰਡ ਦੇ ਬਾਹਰ-ਬਾਹਰ ਇੱਕ ਪੁਰਾਣੇ ਛੱਪੜ ਕੰਢੇ ਪੜਾਅ ਕੀਤਾ ਸੀ ਤੇ ਗੁਰੂ ਜੀ ਦੇ ਦਰਸ਼ਨਾਂ ਲਈ ਭੀੜ ਇਕੱਠੀ ਹੋ ਗਈ। ਇਤਿਹਾਸਕਾਰਾਂ ਅਨੁਸਾਰ ਗੁਰੂ ਜੀ ਪ੍ਰਤੀ ਸੰਗਤਾਂ ਦੀ ਸ਼ਰਧਾ ਨੂੰ ਵੇਖ ਕੇ ਪਿੰਡ ਪੰਜੋਖੜਾ ਦਾ ਪੰਡਿਤ ਲਾਲ ਚੰਦ ਈਰਖਾ ਕਰਨ ਲੱਗ ਪਿਆ ਸੀਗਾ ਜੀ। ਪੰਡਤ ਲਾਲ ਚੰਦ ਨੇ ਗੁਰੂ ਜੀ ਨੂੰ ਵਿਅੰਗ ਕੀਤਾ ਕਿ ਤੁਹਾਡਾ ਨਾਂ ਤਾਂ ਹਰਕ੍ਰਿਸ਼ਨ ਅਰਥਾਤ ਭਗਵਾਨ ਕ੍ਰਿਸ਼ਨ ਹੈ, ਕੀ ਤੁਸੀਂ ਭਗਵਾਨ ਕ੍ਰਿਸ਼ਨ ਦੀ ਗੀਤਾ ਬਾਰੇ ਵੀ ਕੁਝ ਜਾਣਦੇ ਹੋ? ਉਸ ਵਕਤ ਗੁਰੂ ਹਰਕ੍ਰਿਸ਼ਨ ਜੀ ਨਾਲ ਲਾਲ ਚੰਦ ਨੂੰ ਕਿਹਾ ਕਿ ਸਿਰਫ ਮੈਂ ਹੀ ਨਹੀਂ, ਮੇਰਾ ਹਰ ਸਿੱਖ ਪਵਿੱਤਰ ਗੀਤਾ ਬਾਰੇ ਜਾਣਦਾ ਹੈ ਤੇ ਗੀਤਾ ਦੇ ਅਰਥ ਕਰਨ ਦੇ ਸਮਰੱਥ ਹੈ। ਪੁਸ਼ਟੀ ਵਾਸਤੇ ਗੁਰੂ ਜੀ ਨੇ ਲਾਲ ਚੰਦ ਨੂੰ ਪਿੰਡ ਦੇ ਸਭ ਤੋਂ ਭਲੇ ਬੰਦੇ ਨੂੰ ਲਿਆਉਣ ਵਾਸਤੇ ਕਿਹਾ। ਗੁਰਦੁਆਰਾ ਪੰਜੋਖੜਾ ਸਾਹਿਬ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਪੰਡਿਤ ਲਾਲ ਚੰਦ ਪੰਜੋਖੜਾ ਪਿੰਡ ਦੇ ਗੂੰਗੇ ਤੇ ਬੋਲੇ ਛੱਜੂ ਝਿਉਰ ਨੂੰ ਗੁਰੂ ਜੀ ਕੋਲ ਲੈ ਕੇ ਆਇਆ ਤੇ ਗੁਰੂ ਜੀ ਦੇ ਭਲੇ ਛੱਜੂ ਝਿਉਰ ਦੇ ਸਿਰ ਤੇ ਸੋਟੀ ਰੱਖਣ ਦੀ ਦੇਰ ਸੀ ਕਿ ਛੱਜੂ ਝਿਉਰ ਪਵਿੱਤਰ ਗੀਤਾ ਦੇ ਸ਼ਲੋਕਾਂ ਦੇ ਅਰਥ ਕਰਨ ਲੱਗ ਪਿਆ ਸੀ। ਇਸ ਤਰ੍ਹਾਂ ਲਾਲ ਚੰਦ ਦਾ ਹੰਕਾਰ ਟੁੱਟ ਗਿਆ ਸੀ। ਪੰਡਿਤ ਲਾਲ ਚੰਦ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਸੀ। ਬਾਅਦ ਵਿੱਚ ਪੰਡਿਤ ਲਾਲ ਚੰਦ ਨੇ ਆਪਣਾ ਸਾਰਾ ਜੀਵਨ ਸਿੱਖੀ ਦੇ ਪ੍ਰਚਾਰ ਵਾਸਤੇ ਅਰਪਣ ਕਰ ਦਿੱਤਾ ਸੀ।
ਅੰਬਾਲਾ ਕੈਂਟ ਤੋਂ 10 ਕਿਲੋਮੀਟਰ ਦੂਰ ਨਾਰਾਇਣਗੜ੍ਹ ਨੂੰ ਜਾਣ ਵਾਲੀ ਸੜਕ ਉੱਪਰ ਸਥਿਤ ਪੰਜੋਖੜਾ ਸਾਹਿਬ ਵਿਖੇ ਜਿਸ ਥਾਂ ਤੇ ਛੱਜੂ ਝਿਉਰ ਨੇ ਗੀਤਾ ਦਾ ਵਿਖਿਆਨ ਕੀਤਾ ਸੀ, ਉਸ ਥਾਂ ਉੱਪਰ ਗੁਰਦੁਆਰਾ shri panjokhra sahib ਸੁਸ਼ੋਭਿਤ ਹੈ। ਗੁਰਦੁਆਰਾ shri panjokhra sahib ਵਿਖੇ ਵਿਸ਼ਾਲ ਸੰਗਮਰਮਰੀ ਮੁੱਖ ਇਮਾਰਤ ਤੋਂ ਇਲਾਵਾ ਦੀਵਾਨ ਹਾਲ ਤੇ ਦਰਸ਼ਨੀ ਡਿਉਢੀ ਵੀ ਬਣੀ ਹੈ। ਗੁਰਦੁਆਰਾ ਸਾਹਿਬ shri panjokhra sahib ਦੀਆਂ ਸੰਗਮਰਮਰੀ ਇਮਾਰਤਾਂ ਦੀ ਸ਼ੋਭਾ ਦਾ ਕੋਈ ਸਾਨੀ ਨਹੀਂ ਹੈ। ਵੰਨ ਸੁਵੰਨੇ ਫੁੱਲ ਬੂਟਿਆਂ ਨਾਲ ਸਜਿਆ ਗੁਰਦੁਆਰਾ shri panjokhra sahib, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਸ਼ਾਂਤ ਤੇ ਹਰਾ ਭਰਾ ਵਾਤਾਵਰਨ ਸ਼ਰਧਾ ਦੇ ਨਾਲ ਨਾਲ ਸੈਲਾਨੀਆਂ ਨੂੰ ਵੀ ਆਕਰਸ਼ਿਤ ਕਰਦਾ ਹੈ। ਗੁਰਦੁਆਰਾ ਸਾਹਿਬ ਦੀ ਮੁੱਖ ਇਮਾਰਤ ਦੇ ਨਾਲ ਹੀ ਪਵਿੱਤਰ ਸਰੋਵਰ ਸੁਸ਼ੋਭਿਤ ਹੈ। ਮੁੱਖ ਇਮਾਰਤ ਦੇ ਹੇਠਾਂ ਪ੍ਰਾਚੀਨ ਭੋਰਾ ਸਾਹਿਬ ਸੁਰੱਖਿਅਤ ਹੈ। ਗੁਰਦੁਆਰਾ shri panjokhra sahib ਵਿਖੇ ਰੋਜ਼ਾਨਾ ਦੂਰੋਂ ਨੇੜਿਓਂ ਸੰਗਤ ਆਉਂਦੀ ਹੈ ਜੀ। ਗੁਰਦੁਆਰਾ ਸਾਹਿਬ ਵਿਖੇ ਸੰਗਤ ਦੇ ਠਹਿਰਨ ਦਾ ਵਿਸ਼ੇਸ਼ ਪ੍ਰਬੰਧ ਹੈ। ਸੰਗਤ ਲਈ ਹਰ ਵੇਲੇ ਲੰਗਰ ਉਪਲਬਧ ਹੈ। ਗੁਰਦੁਆਰਾ shri panjokhra sahib ਵਿਖੇ ਨਤਮਸਤਕ ਹੋਣ ਵਾਲੀ ਸੰਗਤ ਬਾਣੀ ਸਰਵਣ ਕਰਦੀ ਹੈ ਤੇ ਪਵਿੱਤਰ ਸਰੋਵਰ ਵਿਖੇ ਇਸ਼ਨਾਨ ਕਰਦੀ ਹੈ ਜੀ। ਗੁਰਦੁਆਰਾ shri panjokhra sahib ਵਿਖੇ ਹਰ ਸਾਲ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਆਗਮਨ ਪੁਰਬ ਧੂਮ-ਧਾਮ ਨਾਲ ਮਨਾਇਆ ਜਾਂਦਾ। ਇੱਥੇ ਬਸੰਤ ਪੰਚਮੀ ਤੋਂ ਤੀਸਰੇ ਦਿਨ ਵੀ ਜੋੜ ਮੇਲਾ ਲੱਗਦਾ ਜੀ ਤੇ 3 ਦਿਨ ਤੱਕ ਚੱਲਦਾ। ਗੁਰੂ ਜੀ ਇੱਥੇ ਬਸੰਤ ਪੰਚਮੀ ਤੋਂ ਤੀਸਰੇ ਦਿਨ ਹੀ ਪਧਾਰੇ ਸਨ ਤੇ 3 ਦਿਨ ਠਹਿਰੇ ਇਸੇ ਜਗ੍ਹਾ ਤੇ ਜੀ ਗੁਰੂ ਜੀ। ਗੁਰਦੁਆਰਾ shri panjokhra sahib ਵਿਖੇ ਨਤਮਸਤਕ ਹੋਣ ਲਈ ਅੰਬਾਲਾ ਸ਼ਹਿਰ ਤੇ ਅੰਬਾਲਾ ਛਾਉਣੀ ਤੋਂ ਬੱਸਾਂ ਤੇ ਹੋਰ ਨਿੱਜੀ ਸਾਧਨਾਂ ਰਾਹੀਂ ਪਹੁੰਚਿਆ ਜਾ ਸਕਦਾ ਜੀ। ਤੇ ਗੁਰਦੁਆਰਾ ਸਾਹਿਬ ਜੀ ਦਾ ਲੰਗਰ ਹਾਲ ਆ ਜੀ, ਜਿੱਧਰ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਲੰਗਰ ਪ੍ਰਸ਼ਾਦਾ ਛਕਦੇ ਹਾਂ ਜੀ। ਇੱਧਰੋਂ ਦੇਖੋ ਗੁਰਦੁਆਰਾ ਸਾਹਿਬ ਜੀ ਦਾ ਕਿੰਨਾ ਵਧੀਆ ਵਿਊ ਆ ਰਿਹਾ ਜੀ। ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ ਜਗ੍ਹਾ ਦੇ ਵਿੱਚ ਆ। ਲਓ ਜੀ, ਆਪਾਂ ਲੰਗਰ ਛਕਦੇ ਹਾਂ ਗੁਰਦੁਆਰਾ ਸਾਹਿਬ 'ਚ। ਲੰਗਰ ਹਾਲ ਦੇ ਵਿੱਚ ਦੇਖ ਸਕਦੇ ਹੋ ਜੀ, ਗੁਰੂ ਜੀ ਦੀ ਕਿੰਨੀ ਪਿਆਰੀ ਤਸਵੀਰ ਲੱਗੀ ਆ। ਸ਼੍ਰੀ ਹਰਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਬਹੁਤ ਵੱਡਾ ਲੰਗਰ ਹਾਲ ਆ ਗੁਰਦੁਆਰਾ ਸਾਹਿਬ ਜੀ ਦਾ, ਦੇਖੋ ਜੀ। ਤੇ ਦੋਸਤੋ, ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਕੱਲ੍ਹ ਅਗਲੇ ਬਲੌਗ ਦੇ ਵਿੱਚ। ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਆ ਕਰੋ ਦੋਸਤੋ, ਤਾਂ ਕਿ ਤੁਹਾਨੂੰ ਨਵੀਆਂ ਵੀਡੀਓ ਸਾਰੀਆਂ ਅਪਡੇਟ ਹੁੰਦੀਆਂ ਰਹਿਣ ਜੀ।